ਮੈਂ ਭਲਵਾਨ ਜੀ 20 ਲਾਏ ਡੰਡ ਤੇ 100 ਡੰਬਲ ਲਾਇਆ 10 ਕਿਲੋ ਵਾਲਾ।
ਡੋਲੇ ਦੱਸਣ ਡਿਆ ਵੀ ਮਿਹਨਤ ਲੱਗੀ ਆ।
ਆ ਵੇਖੋ ਪ੍ਰੀਤ ਭਲਵਾਨ ਦਾ ਡੋਲਾ ਫਿਰ।
ਇੱਕ ਭਲਵਾਨ ਤੇਰੀ, ਇੱਕ ਭਲਵਾਨ ਤੂੰ ਕੀ ਗੱਲ ਆ ਸੈਨਾਪਤੀ? ਅੜ ਗਈ ਗਰਾਰੀ ਵਿੱਚ ਨਾ ਬਾਜੀ ਭਰਾਵਾ। ਬੰਦੇ ਸਾਰੇ ਜਾ ਰਹੇ ਜਿਮ।
ਹੋਰ ਠੀਕ ਠਾਕ ਜੋ? ਕੀ ਹਾਲ ਚਾਲ ਦੋਸਤੋ?
ਹਾਂਜੀ, ਅਪਡੇਟ ਦੇ ਵਿਸਤਾਰ ਸਹਿਤ।
ਔਰ ਰੰਦਾ।
ਰੰਦਾ
ਔਰ ਨੀਗਰੋ।
ਓ ਸੁੱਕੀ, ਨਾਲ ਰਲ ਕੇ ਚੱਲ, ਵਲੌਗ ਬਣ ਡਿਆ ਤੇਰਾ। ਇਹ ਬੰਦਾ ਸਾਨੂੰ ਜਿਮ ਦਾ ਰਸਤਾ ਵਿਖਾਉਣ ਲਈ ਚੱਲ ਰਿਹਾ ਸਾਡੇ ਨਾਲ, ਪ੍ਰਮੋਟਰਾਂ ਦਿੱਤਾ ਵਾ। ਇਹ ਸਾਰਾ ਮਾਹੌਲ ਚਾਲ ਗਲੀਆਂ ਦੇ ਵਿੱਚੋਂ ਦੀ ਘੁੰਮਦੇ ਘੁਮਾਉਂਦੇ ਜਿਮ ਤੱਕ ਪਹੁੰਚਦੇ ਹੋਏ। ਹਾਂਜੀ, ਇਹ ਆ ਲਿਸਟਰ ਦਾ, ਲਿਸਟਰ ਦਾ ਕਹਤਾ, ਇੰਗਲੈਂਡ ਦਾ ਲਿਸਟਰ ਸ਼ਹਿਰ। ਕੋਈ ਦੱਸਣਾ ਚਾਹੋਗੇ? ਮੂਡ ਨਹੀਂ ਹੈਗਾ। ਠੀਕ ਹੈ। ਅੱਛਾ, ਇਹ ਬੰਦਾ ਕਹਿੰਦਾ ਵੀ ਵਲੌਗ ਬਣਾਈਏ ਆਪਾਂ ਹੈ।
ਹੋਰ।
ਮਾ ਚਲੋ ਚਲੋ, ਕਿਉਂ ਅਮੀਰਪੁਰੀ ਆਇਆ ਕੰਮ?
ਡਿਮਾਂਡ ਆ ਰਹੀ ਸੀ, ਕਹਿੰਦੇ ਵਲੌਗ ਚਾਹੀਦਾ।
ਚਾਹੀਦਾ ਹੈ। ਹੁਣ ਡਿਮਾਂਡ ਤੇ ਬਣਾਇਆ ਕਰਨੇ, ਉਦਾਂ ਨਹੀਂ ਬਣਾਉਣਾ।
ਫੋਨ ਆਇਆ ਸੀਗਾ ਸਿੰਮੂ ਗਾਂਗ ਨੂੰ, ਕਹਿੰਦੇ ਵਲੌਗ ਨਹੀਂ ਆਇਆ।
ਅੱਛਾ।
ਤਾਂ ਕਰਕੇ ਤੈਨੂੰ।
ਪਰ ਬੰਦੇ ਕਹਿੰਦੇ ਨਾਲ ਦੀ ਨਾਲ ਵਲੌਗ ਚੱਕ ਦੋ ਹੈ।
ਹੋਰ ਆ।
ਹਾਂ, ਸੁੱਖੀ ਜਿਮ ਦਾ ਰਾਸਤਾ ਵਿਖਾਉਂਦਾ ਆ, ਸੁੱਖੀ ਜਿਮ ਦੇ ਰਾਸਤੇ ਦੀ ਖੋਜ ਕਰਦਾ ਆ। ਉਹ ਰੰਦੇ ਨੂੰ ਕਹਿ ਤੈਨੂੰ ਕੋਈ ਚੁੱਕ ਕੇ ਨਾ ਲੈ ਜੇ ਉਧਰੇ ਰੰਦਾ। ਠੰਡ ਬਹੁਤ ਹੋਈ ਪਈ ਅੱਜ, ਹਵਾ ਚੱਲਦੀ ਪਈ ਆ। ਵਿੱਚ ਕਰੋ ਨੱਪ ਛੱਡ ਨਾ ਨਾ।
ਰੱਬ ਦਾ ਰੱਖੀ।
ਹਾਂਜੀ, ਦੱਸੋ ਕੋਈ ਸਾਡੇ ਕੈਪਟਨ ਸਾਹਿਬ, ਗੁਰੂ ਜੀ ਸਾਡੇ।
ਨਹੀਂ, ਕੈਪਟਨ ਆਪਣਾ ਰਾਜਾ ਪੱਧਰੀ ਆ।
ਰਾਜਾ ਪੱਧਰੀ ਆ।
ਇੰਜਨ ਬਣਾਇਆ ਆਪਾਂ।
ਇੱਧਰ ਕੈਪਟਨ ਦਾ ਪਦ ਮਿਲਦਾ ਸੀ ਤੇ ਇਹਨਾਂ ਨੇ ਕੈਪਟਨ ਦਾ ਜਿਹੜਾ ਪਦ ਆ ਉਹ ਰਾਜੇ ਪੱਧਰੀ ਨੂੰ ਸੌਂਪ ਦਿੱਤਾ ਗਿਆ ਉਧਰ ਸਹਿਮਤੀ ਨਾਲ, ਤੇ ਹੁਣ ਸਾਰੀ ਗਾਈਡੈਂਸ ਰਾਜੇ ਪੱਧਰੀ ਦੇ ਹੱਥ, ਤਾਈਓ ਸਭ ਤੋਂ ਅੱਗੇ ਚੱਲਦਾ ਆ ਸੈਨਾਪਤੀ।
ਸੈਨਾਪਤੀ।
ਜਿਮ ਪਹੁੰਚ ਗਏ ਆ, ਸਪੈਂਸ ਸਟਰੀਟ ਸਪੋਰਟਸ ਸੈਂਟਰ, ਤੇ ਸਾਡਾ ਸੈਨਾਪਤੀ ਸਭ ਤੋਂ ਅੱਗੇ ਰਾਜਾ ਪੱਧਰੀ ਜਾਂਦਾ ਹੋਇਆ ਨਜ਼ਰ ਆਏਗਾ ਤੁਹਾਨੂੰ। ਕੀ ਗੱਲ ਆ ਸੈਨਾਪਤੀ? ਅੜ ਗਈ ਗਰਾਰੀ ਵਿੱਚ ਨਾ ਬਾਜੀ ਭਰਾਵਾ। ਲੈ।
ਚਲੋ ਜੀ ਸੁੱਖੀ, ਫਸਣਾ ਜਾਈ ਵਿੱਚ।
I don't work for the gym.
ਯਾ ਉਧਰੋਂ ਜਾਮਾ ਰਾਏ ਸਾਹਿਬ ਲਾ ਰਹੇ ਨੇ ਡੰਡ ਤੇ ਕੰਗ ਸਾਹਿਬ ਵੀ ਡੰਡ ਬੈਠਕਾਂ ਲਾ ਰਹੇ ਨੇ ਤੇ ਖੁੱਡਾਂ ਵਾਲਾ ਉਹ ਬੈਠਾ ਆ, ਮੀਰਪੁਰ ਵਾਲਾ ਏਕਮ ਬੈਠਾ ਇੱਧਰ, ਰਾਜਾ ਪੱਧਰੀ ਰੰਦਾ ਆਏ ਇੱਧਰ ਦਾਸ ਹੁਣੀ ਬੈਠੇ ਆ। ਕੀ ਵਿਚਾਰ ਆ? ਉੱਚੀ ਬੋਲੋ ਉੱਚੀ। ਪ੍ਰਧਾਨ ਸਾਹਿਬ ਕੀ ਵਿਚਾਰ ਆ?
ਹਾਂਜੀ, ਤੁਹਾਨੂੰ ਕੈਪਟਨਸੀ ਦਾ ਪੱਦ ਦੇਣ ਲੱਗੇ ਟੀਮ ਵੱਲੋਂ।
ਕੈਪਟਨ ਦਾ ਨਾਂ ਜੀ ਕਦੇ ਨਹੀਂ।
ਨਹੀਂ ਨਹੀਂ, ਪੱਗ ਪ੍ਰੀਤ ਨੂੰ ਦੇ ਦੇਣੀ ਹੈ ਪੱਗ।
ਨਹੀਂ ਨਹੀਂ, ਰਾਜੇ ਦੇ ਸਿਰ ਤੇ ਵਧੀਆ ਹੈ। ਰਾਏ ਸਾਹਿਬ, ਪੱਧਰੀ ਸਾਹਿਬ, ਕਿੱਦਾਂ
ਵਧੀਆ। ਆਪਾਂ ਮੇਰੇ ਮੈਂ ਤੁਹਾਨੂੰ ਦੱਸਦਾ, ਚੁੱਪ ਕਰੋ।
ਤੇਰੀ ਪੱਗ? ਹਾਂ
ਆਪਾਂ ਇੱਕ ਟੂਰਨਾਮੈਂਟ ਤੇ ਆਪਾਂ ਨੂੰ ਕੋਈ ਕਪਤਾਨ ਲਾਇਆ ਨਾ, ਹੁਣ ਅਗਲੇ ਟੂਰਨਾਮੈਂਟ ਤੇ ਲਿਸਟਰ ਦੀ ਟੀਮ ਵੱਲੋਂ
ਹਾਂ,
ਯਾਰ ਅਸੀਂ
ਲੱਧੂ ਵਾਲਾ ਕਪਤਾਨ ਆ, ਉਹ ਤੋਂ ਅਗਲੇ ਤੇ ਪ੍ਰਧਾਨ ਬਣਾ ਦੇਣਾ।
ਅੱਛਾ।
ਨਾ, ਮੈਂ ਤਾਂ ਬਣਨਾ ਨਹੀਂ ਨਾ, ਮੈਂ ਤਾਂ ਮੌਕਾ ਮੇਰੇ ਤੋਂ ਗੱਲ ਸੁਣੋ, ਮੌਕਾ ਮੈਨੂੰ, ਮੈਂ ਪ੍ਰਧਾਨ ਕੈਪਟਨ ਬਣਨਾ ਨਹੀਂ।
ਮੈਂ ਸਾਰੇ ਟੂਰਨਾਮੈਂਟ ਵਾਸਤੇ ਲੱਧੂ ਕਰ ਦੋ,
ਅਸੀਂ
ਸਾਰੀ ਟੀਮਾਂ ਸਾਰੇ ਵਾਸਤੇ ਲੱਧੂ, ਪ੍ਰੀਤ ਵਾਲਾ ਲੱਧੂ ਵਾਲਾ ਕੈਪਟਨ ਹੈ ਆਪਣੀ ਟੀਮ ਦਾ।
ਨਾ ਭਾਈ, ਮੈਨੂੰ ਨਹੀਂ ਮਨਜ਼ੂਰ। ਮੈਂ ਕਪਤਾਨ ਬਣਨ ਤੋਂ ਪਹਿਲਾਂ ਹੀ ਅਸਤੀਫਾ ਦਿੰਦਾ।
ਨਾ ਨਾ, ਬਸ ਆਪਾਂ ਸਰੋਪਾ ਪਵਾ ਦੇਣਾ ਸਵੇਰੇ ਕਰਾ।
ਮੈਂ ਪਹਿਲਾਂ ਹੀ ਅਸਤੀਫਾ ਦਿੰਦਾ। ਸਰੋਪਿਆਂ ਦੀ
ਵੀ ਇੱਧਰ ਦਿੱਤਾ ਹੈ ਨਾ, ਉਹਨੇ ਨਹੀਂ ਛੱਡਣੀ ਕਪਤਾਨੀ।
ਨਹੀਂ, ਸਰੋਪਿਆਂ ਦਾ ਸਤਿਕਾਰ ਕਰਦੇ।
ਮੈਂ ਪਰ ਸਾਡਾ ਵੀ ਕਪਤਾਨੀ ਲੈ ਕੇ ਨਹੀਂ ਪੈਂਦੀ।
ਸਰੋਪੇ ਭਾਵੇਂ ਸਾਰੇ ਜਾਣੇ ਮੈਨੂੰ ਸਾਰੇ ਹੀ ਪਾ ਦਿਓ। ਮੈਂ ਓਪਨ ਦੇ ਮੈਚ ਖੇਡਦਾ ਹਾਂ ਬੜੇ, ਘੁੱਗ ਸ਼ੋਅ 'ਚ ਖੇਡਦਾ ਹਾਂ।
ਪਹਿਲਾਂ ਕੋ ਪੁੱਛ ਗਿਆ।
ਘੁੱਗ ਸ਼ੋਅ 'ਚ ਰੇਸ਼ਮ ਦੇ ਮੈਚ ਵੀ ਖੇਡੇ ਮੈਂ ਇੱਕ ਦੋ, ਵਧੀਆ ਪਲੇਅਰ ਵੀ ਫੜੇ ਉੱਥੇ, ਭਲਵਾਨਪੁਰ ਦੇ ਵੀ। ਉਦੋਂ ਬਾਅਦ ਫਿਰ ਮੁੜ ਕੇ 19 ਦੇ ਵਿੱਚ ਆਇਆ ਫਰਾਂਦੀਪੁਰ 'ਚ, ਮੇਲਾ ਹੀ ਖੇਡਣ ਡਿਆ ਇਦਾਂ, ਇਹਨਾਂ ਮੈਨੂੰ ਵੇਖਿਆ ਤੇ ਉੱਥੋਂ ਮੈਨੂੰ ਇੱਧਰ ਲਾ ਲਿਆ। ਫਿਰ ਮੈਨੂੰ ਕਹਿੰਦੇ ਸਾਡੇ ਨਾਲ ਪੱਕਾ ਖੇਡ।
ਬੜੇ ਸਵਾਦ ਹਰਿਆਣੇ ਤੋਂ ਹੀ, ਹਰਿਆਣੇ ਬਹੁਤ ਪਲੇਅਰ ਗਏ ਆ। ਮੈਂ ਆਪਣੇ ਫਰੈਂਡਾਂ ਨੇ ਘਰਿਆਲੇ ਵੀ ਲਿਆ ਪਹਿਲਾਂ ਨਾ, ਕੰਗੇ ਵਾਲਾ ਵੀ ਰਿਹਾ ਹਰਿਆਣੇ, ਆਪਾਂ ਵੀ ਗਏ ਇੱਕ ਮਹੀਨਾ ਘਰਿਆਲੇ ਨੂੰ।
ਮੈਂ ਵੀ ਗਿਆ ਹਲਕਾ, ਮੈਂ ਵੀ ਗਿਆ
ਬਾਬਿਆਂ ਨੂੰ ਪੁੱਛ ਕੇ ਗਿਆ, ਬਾਬੇ ਕਹਿੰਦੇ ਤੈਨੂੰ ਕੋਈ ਰੋਕ ਟੋਕ ਨਹੀਂ, ਵੀ ਜੇ ਤੁਹਾਨੂੰ ਵੀ ਹਾਂ
ਆਹੋ, ਨਹੀਂ ਨਹੀਂ, ਰੋਕ ਟੋਕ ਨਹੀਂ ਯਾਰ, ਰੋਕ ਟੋਕ ਹੋਣੀ ਵੀ ਨਹੀਂ ਚਾਹੀਦੀ ਪਲੇਅਰ ਨੂੰ ਯਾਰ। ਜਿੱਥੇ ਪਲੇਅਰ ਦਾ ਹੱਕ ਮਿਲਦਾ ਉੱਥੇ ਖੇਡਣਾ ਚਾਹੀਦਾ।
ਵੀ ਜੇ ਤੁਹਾਨੂੰ ਮੌਕਾ ਮਿਲਦਾ ਨਾ ਵੀ ਤੁਸੀਂ ਹੋਰ ਤਗੜੇ ਹੋ, ਵੀ ਚਲੋ ਤੁਸੀਂ ਖੇਡਣ ਯੋਗ ਹੋ ਗਏ ਹੁਣ, ਓਪਨ ਦੇ ਮੈਚ ਖੇਡਦਾ ਤੂੰ, ਤੇ ਬਾਬੇ ਕਹਿੰਦੇ ਵੀ ਤੂੰ ਮੌਕਾ ਮਿਲਦਾ ਤੈਨੂੰ ਕਿਸੇ ਟੀਮ 'ਚ ਤਾਂ ਤੂੰ ਖੇਡ, ਕੋਈ ਚੱਕਰ ਨਹੀਂ, ਟੀਮਾਂ ਆਪਣੀਆਂ ਹੀ ਆ ਮਰਜ਼ੀ
ਘਰਿਆਲੇ ਗਏ, ਬਹੁਤ ਪਲੇਅਰ ਘਰਿਆਲੇ ਰਹੇ ਆ। ਹੈਪੀ ਗਾਂਧੀ ਵੀ ਰਿਹਾ ਮੇਰੇ ਨਾਲ ਯਾਰ ਪਲੇਅਰ ਨੂੰ ਹੋਣਾ ਨਹੀਂ ਚਾਹੀਦਾ ਯਾਰ, ਜਿੱਥੇ ਪਲੇਅਰ ਦਾ ਹੱਕ ਬਣਦਾ ਤੇ ਖੇਡਣ ਦੋ ਯਾਰ, ਹਨਾ ਮੇਨ ਗੱਲ ਨਾ।
ਬਸ ਹੱਕ ਦੋ ਪਲੇਅਰ ਨੂੰ ਪ੍ਰੋਪਰ।
ਹਾਂ, ਤੂੰ ਕਿੱਥੇ ਸ਼ੁਰੂ ਕੀਤੀ ਇੱਕ ਮੈਂ ਫਿਰ ਪਿੰਡਾਂ ਦੇ ਵੇਟ ਖੇਡਦਾ ਰਿਹਾ ਓਪਨ।
ਉੱਚੀ ਬੋਲ, ਆਵਾਜ਼ ਨਹੀਂ ਆਉਂਦੀ।
ਚਲੋ ਵਧੀਆ।
ਬਾਕੀ ਵਲੌਗ ਸ਼ੁਰੂ ਪਤਾ ਲੱਗਣਾ ਤੈਨੂੰ ਫਿਰ ਮੁੰਡਿਆ। ਵਲੌਗ ਤੋਂ ਪਤਾ ਲੱਗੂ ਮਿਹਨਤ ਕਰਦੇ ਆ।
ਬਲੌਗ ਬੜੇ ਫੋਨ ਵੀਰ ਭਰਾ, ਬੜੇ ਭਰਾ ਮੈਨੂੰ ਤਾਂ ਫੋਨ ਮੈਸੇਜ ਬੜੇ ਆਏ, ਬਣਾਉਣੇ ਹੁੰਦੇ ਤੇ ਮੈਂ ਕਦੋਂ ਦੇ ਬਣਾਉਣੇ ਸੀ,
ਬਹੁਤ ਪਲੇਅਰ ਬਲੌਗ ਕਰਨ ਦਾ ਵੇ, ਪ੍ਰੀਤ ਬਣਾਉਂਦਾ ਆ, ਸ਼ੰਕਰ ਭਲਵਾਨ ਹੋਣੀ ਬਣਾਉਂਦੇ ਆ।
ਚੱਲ ਸ਼ੰਕਰ
ਬੜੇ ਚਿਰ ਦਾ ਬਣਾਇਆ
ਅੱਗੇ
ਸ਼ੰਕਰ ਤੇ ਫਨੀ ਗੱਲਾਂ ਕਰਦਾ ਨਾ ਮੇਰਾ ਆਪਣਾ ਭਰਾ।
ਹੀ। ਫੋਨ ਬਹੁਤ ਆਉਂਦੇ।
ਜਹਾਜ਼ ਨਾ ਫਿਰ ਜਹਾਜ਼ ਸ਼ੰਕਰ ਜਹਾਜ਼।
ਕੰਟਰੋਵਰਸੀ
ਇਹ ਸ਼ੰਕਰ ਨਾਲ ਦੋ ਬਲੌਗ ਬਣਾਏ ਤੇ ਉਹ ਤੂੰ ਹੱਥ ਵਿੱਚ ਮੈਂ ਵੀ ਬਣਾਇਆ ਕਰਾਂ ਨੂੰ ਪੁੱਛਦਾ।
ਨਹੀਂ, ਮੇਰੇ ਸ਼ੰਕਰ ਦੇ ਵਲੌਗ ਚ ਹੁਣ ਬੜੇ ਉਹਦੇ ਵਿਊ ਵਧੇ ਜਿਹੜੇ ਵਲੌਗ ਨਹੀਂ, ਮੈਨੂੰ ਮੈਸੇਜ ਫੋਨ ਬੜੇ ਆਉਂਦੇ ਸੀ, ਮੈਂ ਉਦਾਂ ਨਹੀਂ ਹੁੰਦਾ, ਮੈਂ ਲੋਕਾਂ ਨੇ ਕਹਿਣਾ ਕਰੇ ਰੀਸੋ ਰੀਸ ਲੱਗ ਪਏ।
ਓਹੋ, ਇਹ ਇਦਾਂ ਦੇ ਤੈਨੂੰ ਹੋਇਆ ਕਿ ਮੈਂ ਵੀ ਬਣਾਵਾਂ ਹੁਣ।
ਫੇਰ ਚੱਲ ਹੁਣ ਮੰਨ ਲਾ ਦਰਸ਼ਕ ਪਿਆਰ ਕਰਦੇ, ਜੋ ਕੋਈ ਵੀਰ ਭਰਾ ਵੇਂਦਾ ਮੰਨ ਲਈਦੀ।
ਆਏ ਸਿੱਧੂ, ਆਪਾਂ ਸੋਸ਼ਲ ਮੀਡੀਆ ਤੋਂ ਦੂਰ ਵਾਲੇ ਬੰਦੇ ਆ।
ਅਸੀਂ ਤਾਂ ਆਪ
ਹੁਣ ਉਦੋਂ ਦੇ
ਅਰੇ ਮੈਂ ਹੋਰ ਰੀਲਾਂ ਰੂਲਾਂ ਇੰਸਟਾਗ੍ਰਾਮ ਤੇ ਪਾਈ ਦੇ ਯਾਰ, ਪਾਲੇ
ਦੂਰ ਆ। ਅਸੀਂ ਸੋਸ਼ਲ ਮੀਡੀਆ ਤੇ ਓਏ ਗਿਆਨ ਨਹੀਂ ਵੰਡਦੇ,
ਮੈਂ ਨਾ
ਗਿਆ ਉਹ ਯਾਰ, ਜਿਹੜਾ ਕਿ ਸੋਸ਼ਲ ਮੀਡੀਆ ਇੱਕ ਹੈਗਾ ਪਲੇਟਫਾਰਮ ਜਿੱਥੇ ਜਿੰਨਾ ਬੰਦਾ ਝੂਠ ਝਾੜ ਬੋਲ ਲੇ ਨਾ, ਉਹ ਚਿਰ ਤਰੱਕੀ ਸੀ।
ਉਹ ਉਹਨਾਂ ਹੀ ਤਰੱਕੀ ਆ।
ਇਹ ਇਦਾਂ ਕੀ ਮੰਨ ਲਾ ਤੂੰ ਹੁਣ ਸਹੀ ਹੈ, ਸੱਚਾ ਬੰਦਾ ਨਾ, ਤੂੰ ਬੈਠਾ ਹੋਇਆ, ਤੈਨੂੰ ਕੋਈ ਨਹੀਂ ਸੁਣਦਿਆ, ਸੱਚੇ ਬੰਦੇ ਤੇਰੇ ਘਰੇ ਕਿਸੇ ਨੇ ਆਉਣਾ ਹੀ ਆ। ਜਿਹੜਾ ਬੰਦਾ ਫੋਨ ਤੇ ਆ ਸਪੀਚ ਦੇਣ ਡਿਆ, ਉਹਦੀ ਸਪੀਚ ਸਾਰਿਆਂ ਨੇ ਸੁਣ ਲੈਣੀ ਆ, ਉਹਨਾਂ ਦਾ ਬੰਦਾ ਸਹੀ ਆ ਯਾਰ, ਹਨਾ।
ਝੂਠ ਬੋਲਦਾ, ਵੱਧ ਝੂਠ ਬੋਲਦਾ,
ਹੁਣ ਕੋਈ ਵੀ ਲਾ ਲਾ, ਕੋਈ ਵੀ ਜਿਹੜੇ ਮੰਤਰੀ ਆ, ਉਹਨਾਂ ਕੀ ਆ, ਉਹ ਸਾਰੇ ਸਪੀਚ ਹੀ ਦੇਈ ਜਾਂਦੇ ਸਟੇਟ ਤੇ ਜਾ ਕੇ, ਸਾਰੀ ਸਪੀਚ ਝੂਠ ਤੇ ਹੁੰਦੀ ਆ, ਲੋਕ ਉਹਨਾਂ ਦੇ ਮਗਰ ਤੁਰੇ ਫਿਰਦੇ ਆ।
ਝੂਠ ਹੀ ਆ।
ਹੁਣ ਤੇ ਜਿਹੜੀ ਸੱਚ ਇਸ ਵੀਡੀਓ ਦੇ ਮਗਰ ਦੱਸੋ ਕੌਣ ਗਿਆ, ਹਨਾ।
ਸੱਚ ਛੁਪਿਆ ਰਹਿ।
ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਯਾਰ, ਜਿਹੜਾ ਐਕਟੀਵੇਟ ਰਹਿੰਦਾ ਸੋਸ਼ਲ ਮੀਡੀਆ ਤੇ ਨਾ, ਉਹ ਬੰਦੇ ਦੀ
ਹੁਣ ਮੈਂ ਉਦਣ ਦੇ, ਅੱਜ ਤੋਂ ਮੈਂ 15 ਦਿਨ ਹੋ ਗਏ ਵਲੌਗ ਪਾਏ ਨੂੰ, ਤੁਹਾਡੇ ਨਾਲ ਹੀ ਪਾਇਆ ਸੀ ਉਦੋਂ ਪਲੇਅਰ ਸਾਹਿਬ। ਉਦੋਂ ਬਾਅਦ ਦੋ ਉਹ ਤਿੰਨ ਵਲੌਗ ਹੀ ਪਾਏ, ਪਾਇਆ ਨਹੀਂ। ਜੇ ਮੈਨੂੰ ਇੰਨਾ ਚਾਹ ਹੁੰਦਾ ਤਾਂ ਮੈਂ ਰੋਜ਼ ਬਣਾਉਂਦਾ। ਉਹ ਚਲੋ ਵੀਰ ਭਰਾ ਕਹਿ ਦਿੰਦੇ, ਉਹਦੇ ਵਿਊ ਵੀ ਚੰਗੇ ਆਏ ਆ।
ਨਾ ਪਿਆਰ ਬਣਾਇਆ ਤੁਹਾਡੇ ਵਿਊ ਆਉਂਦੇ ਆ, ਤੁਹਾਨੂੰ ਦੁਨੀਆ ਪਤਾ
ਉਹ ਕਹਿ ਲੋਕੀ ਫੋਨ ਵਿਚਾਰੇ ਕਰ ਦਿੰਦੇ ਪਾਉਣ।
ਬੰਦਾ ਵੀ ਲੱਭੋ ਨਾ ਫਿਰ ਝੂਠ ਸੱਚ ਮਾਰਨ ਨੂੰ ਆਪਣੇ ਜੇ ਬੰਦਾ ਵੀ ਨਹੀਂ ਕੋਈ ਹੈਗਾ।
ਹਾਂ।
ਨਹੀਂ, ਇਦਾਂ ਹੀ ਆਪਾਂ ਸਿੱਧਾ ਸਾਦਾ ਹੀ ਬਣਾਉਣਾ ਵਾਹਿਗੁਰੂ ਕਿਰਪਾ।
ਇੱਧਰ ਕੱਟ ਲਈ ਯਾਰ, ਇੱਧਰ ਕੱਟ ਲਈ।
ਵਧੀਆ।
ਚਲੋ।
ਹਾਂ,
ਦੱਸੋ ਫਿਰ ਨਾ, ਇੰਗਲੈਂਡ ਕਿੱਦਾਂ ਦਾ ਲੱਗਾ?
ਦੱਬ ਕੇ ਛੱਡਦੇ।
ਪ੍ਰੀਤ, ਕਰ ਗੱਲ ਆਈ ਤੇਰੇ ਨਾਲ ਸਾਥ ਦੇਣ
ਠੰਡਾ ਮੌਸਮ ਆ,
ਬਹੁਤ ਵਧੀਆ ਲੱਗਾ।
ਵਾਲੇ ਆ।
ਬਚ ਗਏ ਗਰਮੀ ਤੋਂ।
ਮਿਹਨਤ ਲਾ ਕੇ, ਨਹਾ ਧੋ ਕੇ ਸਕੂਲ ਚੋਂ।
ਮਿਹਨਤ ਬੜੀ ਲਾਈ ਹੈ ਪ੍ਰੀਤ ਨੇ।
ਹਾਂਜੀ, ਨਾਲੇ 500 ਡੰਬਲ ਲਾ ਗਿਆ।
ਕਿੰਨੀ ਲਾਈ ਪ੍ਰੀਤ ਮਿਹਨਤ?
500 ਡੰਬਲ ਲਾਇਆ, 5 ਨਾ 250।
500 ਡੰਬਲ, 200 ਛਪਾੜਾ।
250 50 ਤੋਂ ਅੱਡ ਲਾਏ ਅੱਡੇ ਤੇ ਫਿਰ ਆਪਣੇ ਥੋੜੇ ਆ।
ਹਾਂ, ਵੱਖਰੇ ਲਾਏ ਭਰਾ।
ਕਿੰਨੇ ਲਾਈ?
ਮੈਂ ਭਲਵਾਨ ਜੀ 20 ਲਾਏ ਡੰਡ ਤੇ 100 ਡੰਬਲ ਲਾਇਆ 10 ਕਿਲੋ ਵਾਲਾ।
ਆ ਡੋਲੇ ਦੱਸਣ ਡਿਆ ਵੀ ਮਿਹਨਤ ਲੱਗੀ ਆ।
ਬਹੁਤ ਆ ਵੇਖੋ ਪ੍ਰੀਤ ਭਲਵਾਨ ਦਾ ਡੋਲਾ ਫਿਰ।
ਦੇਖੀ ਕਿਤੇ ਬਾਹਰ ਆਵੇ ਗੋਡੀ।
ਇੱਕ ਭਲਵਾਨ ਤੇਰੀ, ਇੱਕ ਭਲਵਾਨ ਤੂੰ ਮਿਹਨਤ ਦੱਸ ਪਹਿਲਾਂ।
ਮੈਂ ਤਾਂ ਗੋਡੇ ਦੀ ਲੈ ਕੇ ਗੱਲੀ।
ਮੈਂ ਤੁਹਾਡੀ ਮਿਹਨਤ ਚੈੱਕ ਕਰਕੇ ਆਇਆ ਕਿੰਨੀ ਕੁ
ਸਿਮੂ ਬਾ ਨਹੀਂ, ਸਿਮੂ ਮਿਹਨਤ,
ਅੱਛਾ,
ਲਾਈ।
ਸਿਮੂ ਬੰਦਾ ਮਿਹਨਤ ਵਾਲਾ, ਇਹਨੇ ਮਿਹਨਤ ਲਾਈ ਹੈ।
ਬੜਾ ਦੇ
ਇਹ ਕੋਚ ਸਾਹਿਬ ਸੀ ਸਾਡੇ।
ਦੱਸ ਇੱਕ ਮੈਂ ਯਾਰ, ਦੱਸ ਗੱਲ।
ਇਹ ਕੋਚ ਸਾਹਿਬ ਦੇ ਇਹ ਚੈੱਕ ਕੀਤੇ ਨੇ ਜਿਹਨੇ ਜਿਹਨੇ ਮਿਹਨਤ ਲਾਈ ਹੈ।
ਇਹ ਬੰਦਾ ਐਡਾ ਐਡਾ ਗੰਦਾ ਬੰਦਾ ਜੀ ਯਾਰ, ਸਾਨੂੰ ਕੋਈ ਗੱਲ ਨਹੀਂ ਦੱਸਦਾ ਆਪਣੇ ਦਿਲ ਦੀ।
ਇਹ ਬੰਦਾ ਮੀਣਾ, ਇਹ ਬੰਦਾ ਮੀਣਾ, ਇਹ ਬੰਦਾ ਮੀਣਾ,
ਹੈ ਬੰਦਾ ਮਾਨਸੇ ਤੋਂ ਆ। ਦੱਸ ਕਰਕੇ
ਮੈਂ ਕਹਿੰਦਾ ਮੈਂ
ਮੀਣਾ ਹੱਥ।
ਰੇਸ਼ਮ ਭਲਵਾਨ, ਇਹ ਬੰਦਾ ਗੱਲ ਦੱਸਦਾ ਕਿ ਨਹੀਂ?
ਬਹੁਤ ਟੂ ਮੱਚ ਮਿਹਨਤ।
ਟੂ ਮੱਚ ਵੀ ਦੱਸ ਐਨੂੰ ਰੇਸ਼ਮ ਭਲਵਾਨ ਇਹਦੇ ਬਾਰੇ ਹੁਣ, ਮਾਨਸੇ ਵਾਲਾ ਬੰਦਾ।
ਇਹਦੇ ਵਿਚਾਰ ਕੋਈ ਨਹੀਂ, ਬਸ ਸੁਣਦਾ ਹੀ ਆ, ਕੈਚਅਪ ਹੀ ਕਰਦਾ ਗੱਲਾਂ ਬਸ।
ਹਾਂ, ਹੱਸੀ ਜਾਂਦਾ ਗੱਲਾਂ ਸੁਣ ਸੁਣ ਕੇ।
ਇਹ ਇੱਥੋਂ ਗੱਲ ਚੱਕਦਾ ਤੇ ਸਿੱਧੀ ਮਾਨਸੇ ਸੁੱਟਦਾ।
ਯਾਰੀ ਕਹਿੰਦੇ ਰਮਨ ਨਾ ਇਹਦੀ
ਰਮਨ ਕੁਤਬੇ ਵਾਲੇ ਨਾਲ।
ਮਾਨਸੇ
ਹਾਂ, ਇੱਥੇ ਨਹੀਂ ਕਰਦਾ, ਸਿੱਧੀ ਮਾਨਸੇ ਸੁੱਟਦਾ ਗੱਲ।
ਕੁਤਬਾ ਬਾਹਮਣੀ ਆ।
ਅਮਾਨ Preet ladhu ਵਾਲਾ ਕਰੂਗਾ ਬਈ, ਉਹਦੇ ਨਾਲ ਕੰਟੈਕਟ ਕਰੋ ਤੁਸੀਂ।
ਚੱਲ ਦੱਸ ਫਿਰ ਪਹਿਲਾਂ।
ਹਾਂਜੀ।